ਜੀ, Kamaljit Kitchen vlog ਤੁਹਾਡਾ ਬਹੁਤ ਬਹੁਤ ਸਵਾਗਤ। ਆਪਾਂ ਖੜੇ ਖੇਤਾਂ 'ਚ, ਖੇਤਾਂ ਦੀ ਠੰਡੀ ਠੰਡੀ ਹਵਾ ਹਨਾ। ਇਸ ਵੇਲੇ 11 ਵੱਜ ਗਏ ਆ, ਪਰ ਮੇਰਾ ਸੱਚੀ ਗੱਲ ਗਰਮੀ 'ਚ ਧੂੰਆਂ ਨਿਕਲ ਗਿਆ। ਪਰ ਮੋਟਰ ਚੱਲਦੀ ਹੈ ਕੋਲੇ, ਕੰਮ ਬਹੁਤ ਜ਼ਿਆਦਾ, ਰੰਗ ਵਾਲੇ ਹਟ ਗਏ ਆ, ਥੋੜ੍ਹਾ ਜਿਹਾ ਕੰਮ ਰਹਿ ਗਿਆ। ਬਾਕੀ ਆਪਾਂ ਸਾਰਾ ਘਰ ਦੀ ਸਫਾਈ ਕਰ ਰਹੇ ਹਾਂਗੇ। ਘਰ ਦਾ ਬਹੁਤ ਜ਼ਿਆਦਾ ਗੰਦ, ਉਹ ਵੀ ਤੁਹਾਨੂੰ ਇੱਕ ਬਲੌਗ ਦਿਖਾਵਾਂਗੇ ਬਣਿਆ ਪਿਆ, ਜੋ ਮੈਂ ਤੋਂ ਪਾ ਨਹੀਂ ਹੋਇਆ, ਉਹ ਮੈਂ ਪਾਵਾਂਗੀ ਪਹਿਲਾਂ ਤੁਹਾਨੂੰ। ਤੇ ਇਹ ਆਪਣਾ ਹੈਗਾ ਜੀ, ਉੱਥੇ ਮੋਟਰ ਚੱਲ ਰਹੀ ਹੈ ਟਿੱਕੀ 'ਚ। ਇਹਦੇ ਮੇਰੇ ਹਸਬੈਂਡ ਪਾਣੀ ਲਾ ਰਹੇ ਸੀ ਸਬਜ਼ੀ ਨੂੰ, ਉਹਨਾਂ ਤੋਂ ਉਹ ਪਾਈਪ ਸੀਗੀ, ਪਾਈਪ ਉੱਧਰ ਜਾਂਦੀ ਨਹੀਂ, ਛੋਟੀ ਰਹਿ ਗਈ। ਤੇ ਆਪਾਂ ਨੇ ਕੀਤੀ ਸਾਰੀ ਸਫਾਈ। ਤੇ ਦੇਖੋ ਚਾਰ ਚੁਫੇਰੇ ਝੋਨਾ ਲੱਗਿਆ, ਠੰਡੀਆਂ ਠੰਡੀਆਂ ਹਵਾਵਾਂ ਨੇ। ਉਹ ਵੀ ਕੋਈ ਲਾ ਰਿਹਾ ਝੋਨਾ, ਹਲੇ ਝੋਨਾ ਲੱਗ ਰਿਹਾ। ਦੇਖੋ ਪੰਜ ਛੇ ਜਾਣੇ ਨੇ ਹਨਾ। ਤੇ ਕੱਲ੍ਹ ਤਾਂ ਇੱਥੇ ਉਰੇ ਬੱਚੇ ਝੋਨਾ ਲਾ ਰਹੇ ਸੀਗੇ। ਇਹ ਮੈਂ ਤੁਹਾਨੂੰ ਦਿਖਾ ਦਿੰਨੀ ਆ ਝੋਨਾ ਲਾਉਂਦੇ ਜ਼ੂਮ ਕਰਕੇ। ਇੱਥੇ ਇਹ ਖੇਤਾਂ 'ਚ ਅੱਗ ਲੱਗੀ ਸੀਗੀ। ਬਸ ਤੁਸੀਂ ਦੇਖ ਲਓ ਵੀ ਚਾਰ ਕਿਆਰੇ ਸੰਨ ਜਿਹੜੇ ਸਾਡੇ ਘਰ ਕੋਲੇ ਅੱਗ ਲੱਗੀ ਸੀ, ਤੇ ਰੱਬ ਦੀ ਦਾਤ, ਰੱਬ ਦੀ ਕੁਦਰਤ, ਆਪਾਂ ਬਚ ਗਏ ਸੀਗੇ। ਤੇ ਨਹੀਂ ਤਾਂ ਨਾ ਵਾਹੁੰਦੇ ਅੱਗੇ ਤਾਂ ਸਾਡੇ ਘਰ ਤੱਕ ਅੱਗ ਆ ਗਈ ਸੀ। ਜ਼ਿਆਦਾ ਦੂਰ ਨਹੀਂ, ਬਾਕੀ ਥੋੜ੍ਹੀ ਜਿਹੀ ਬਚਤ ਦਰਖਤਾਂ ਕਰਕੇ ਵੀ ਰਹਿ ਜਾਂਦੀ ਹੁੰਦੀ ਆ। ਬਾਕੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਨਾ, ਜੇ ਵਾਹਿਗੁਰੂ ਦੀ ਕਿਰਪਾ ਤਾਂ ਸਾਰਾ ਕੁਛ ਹੀ ਹੈ, ਜੇ ਨਹੀਂ ਕਿਰਪਾ ਤਾਂ ਵਾਹਿਗੁਰੂ ਦੀ ਕੁਛ ਵੀ ਨਹੀਂ ਗਾ, ਹਨਾ। ਤੇ ਆਪਾਂ ਨੇ ਰੱਖਿਆ ਕੱਪੜੇ ਭਿਉਂ ਕੇ ਜਿਹੜੇ ਆਪਾਂ ਦਿੱਤੀਆਂ ਸੀ ਇਹਨਾਂ ਨੂੰ ਬੈੱਡਾਂ 'ਤੇ ਪਾਉਣ ਵਾਸਤੇ, ਤੇ ਜਾਂ ਹੋਰ ਆਪਾਂ ਕਿਤੇ ਵੀ ਕਲਰ ਕਰਦਿਆਂ ਨੂੰ ਦਿੱਤੇ ਸੀ ਕੱਪੜੇ, ਉਹ ਸਾਰੇ ਭਿਉਂਤੇ ਆ। ਕੱਲ੍ਹ ਬਹੁਤ ਕੱਪੜੇ ਧੋਤੇ। ਕੱਲ੍ਹ ਵਾਲੀ ਵੀਡੀਓ ਬਣਾਇਆ ਨਹੀਂ ਮੈਂ, ਕਿਉਂਕਿ ਟਾਈਮ ਨਹੀਂ ਸੀਗਾ, ਕੰਮ ਬਹੁਤ ਜ਼ਿਆਦਾ ਆ, ਤਾਂ ਟਾਈਮ ਨਹੀਂ ਲੱਗਿਆ ਸੀ। ਇਹ ਮੈਂ ਤੁਹਾਨੂੰ ਦਿਖਾਉਣੀ ਆ, ਦੋ ਟੱਬ ਭਰ ਕੇ ਰੱਖੇ ਨੇ ਕੱਪੜਿਆਂ ਦੇ ਜਿਹੜੇ ਆਪਾਂ ਧੋਣੇ ਆ, ਇਹ ਪਏ ਨੇ ਹਨਾ। ਹੁਣ ਤਾਂ ਸਾਡੇ ਦਿਹਾੜੀਆ ਰੱਖਿਆ, ਦਿਹਾੜੀਆ ਕਰਦਾ ਕੰਮ। ਇਹ ਦੇਖੋ ਟੱਬ ਭਿਉਂਤੇ ਆ, ਇਹ ਹੈਗੇ ਚਾਦਰਾਂ ਚੂਦਰਾਂ, ਪਰ ਐਡੇ ਦੇਖੇ ਨਾ ਨਲਾਇਕ ਬਹੁਤ ਜ਼ਿਆਦਾ। ਉਹ ਤੋਰੀਆਂ ਲੱਗੀਆਂ ਹੋਈਆਂ ਨੇ ਸਾਹਮਣੇ, ਇਹਨਾਂ ਦੇ ਵਿੱਚ ਕਤੂਰੇ ਰਹਿੰਦੇ ਆ, ਉਹਨਾਂ ਦੇ ਕਤੂਰਿਆਂ ਦੀ ਮਾਂ ਮਰ ਗਈ ਆ। ਮੈਂ ਦੁੱਧ ਪਾਉਂਦੀ ਹਾਂ ਤੇ ਮੇਰੇ ਮਗਰ ਮਗਰ ਪੈਰਾਂ 'ਚ ਫਿਰਦੇ ਆ। ਮੈਨੂੰ ਐਂ ਲੱਗਦਾ ਹੁੰਦਾ ਕਿ ਇਹ ਮੈਨੂੰ ਸੁੱਟਣਗੇ। ਤਾਂ ਆਪਾਂ ਇੱਧਰ ਦਿਖਾਉਂਦੇ ਹਾਂ ਤੁਹਾਨੂੰ, ਇੱਧਰ ਲੱਗੀਆਂ ਨੇ ਲੌਕੀ ਦੀਆਂ ਵੇਲਾਂ, ਮਤਲਬ ਕਿ ਅੱਲਾਂ ਦੀਆਂ, ਮਾਲਵੇ ਦੀਆਂ ਅੱਲਾਂ ਤੇ ਦੁਆਬੇ ਦੀਆਂ ਲੌਕੀਆਂ ਹਨਾ। ਧੁੱਪ ਬਹੁਤ ਜ਼ਿਆਦਾ ਪੈਂਦੀ ਆ, ਅੱਗ ਵਰਦੀ ਆ। ਮੈਂ ਨਿਕਲਦੀ ਨਹੀਂ ਹੁੰਦੀ ਉੱਥੇ ਸ਼ਹਿਰ ਹੋਵਾਂ, ਪਰ ਹੁਣ ਮੈਨੂੰ ਸਾਰੇ ਇੱਥੇ ਨਿਕਲਣਾ ਪੈ ਰਿਹਾ ਵਾ, ਕਿਉਂਕਿ ਕੰਮ ਕਰਨਾ ਪੈ ਰਿਹਾ। ਪਰ ਲੱਗਦਾ ਨਹੀਂ ਗਾ ਕਿ ਧੁੱਪ ਵਾ ਹਨਾ, ਤੁਰੇ ਫਿਰਦਿਆਂ ਨੂੰ ਹਵਾ ਲੱਗਦੀ। ਸੱਚੀ ਖੇਤਾਂ ਦੇ ਵਿੱਚ ਦਾ ਨਜ਼ਾਰਾ ਹੀ ਵੱਖਰਾ ਵਾ। ਜੀ ਕਰਦਾ ਮੰਜਾ ਡਾਹ ਲਈਏ, ਮੰਜਾ ਡਾਹ ਕੇ ਸੌਂ ਜਾਈਏ ਇੱਥੇ। ਸਾਹਮਣੇ ਦੇਖੋ ਕਿੰਨੇ ਦਰਖਤ ਨੇ ਸੜਕ ਦੇ ਉੱਪਰ, ਦਰਖਤ ਨੇ ਬਹੁਤ ਜ਼ਿਆਦਾ। ਦੇਖੋ ਉੱਧਰ, ਉਹ ਦਰਖਤ ਹੀ ਦਰਖਤ ਤੁਹਾਨੂੰ ਦਿਖਾਈ ਦੇਣਗੇ। ਤੇ ਉੱਥੇ ਸਾਹਮਣੇ ਕਹ ਲਓ ਮੋਟਰ ਦੇ ਉੱਪਰ ਲਓ ਉਹਨਾਂ ਦਾ ਮੰਜਾ ਡਾਹਿਆ ਹੋਇਆ ਸੀਗਾ। ਇੱਕ ਇੱਦੋਂ ਪਰੇ ਉਹ ਵੀ ਮੰਜਾ ਡਾਹ ਕੇ ਬਹਿੰਦੇ ਨੇ ਸੜਕ ਦੇ ਉੱਪਰ, ਕਿਉਂਕਿ ਠੰਡੀ ਹਵਾ ਆਉਂਦੀ ਆ। ਠੰਡੀ ਹਵਾ ਆਉਣ ਨਾਲ ਪਾਣੀ ਚਾਰ ਚੁਫੇਰੇ ਹੁੰਦਾ ਵਾ ਤੇ ਹਵਾ ਠੰਡੀ ਠੰਡੀ ਹੁੰਦੀ ਹੈਗੀ। ਸਾਡੇ ਵੀ ਉਹ ਖੇਤ ਸਾਹਮਣੇ ਮੱਕੀ ਲੱਗੀ ਹੋਈ ਹੈ। ਮੈਂ ਹਾਲੇ ਸਾਡੇ ਖੇਤ ਗਈ ਨਹੀਂ। ਜਿਹਨੂੰ ਪਰਲਾ ਖੇਤ ਕਹਿੰਦੇ ਆ ਆਉਂਦਾ, ਉਹ ਸਾਹਮਣੇ ਵਾਲੀ ਜਗ੍ਹਾ, ਉੱਥੇ ਵੀ ਗਈ ਤਾਂ ਬਣਾਵਾਂਗੀ। ਮੈਂ ਸੋਚ ਰਹੀ ਹਾਂ ਕਿ ਸੁਬਾਹ ਜਾਵਾਂ। ਇੰਨਾ ਥੱਕ ਹੋ ਜਾਂਦਾ ਕਿ ਮੈਥੋਂ ਸੁਬਾਹ ਉੱਠੇ ਨਹੀਂ ਜਾਂਦਾ ਵਾ। ਇੰਨਾ ਥੱਕ ਹੁੰਦਾ, ਘਰ ਦਾ ਕੰਮ ਕਰੇ ਵੀ ਕੌਣ, ਹਨਾ? ਆਪਾਂ ਆਏ ਤਾਂ ਸੀਗੇ ਦਰਾਣੀ ਨੂੰ ਤੋਰਨ, ਉਹਦੀ ਪੋਤਰੀ ਦੇ ਨਿੰਮ ਬੰਨ੍ਹਣ ਤੋਂ, ਪਰ ਘਰ ਦੇ ਕੰਮ ਵੀ ਕਰਨੇ ਆ। ਮੱਕੀ ਲੱਗੀ ਹੋਈ ਹੈ। ਪਹਿਲਾਂ ਇੱਧਰ ਮੱਕੀ ਨਹੀਂ ਸੀ ਲਾਉਂਦੇ ਹੁੰਦੇ ਲੋਕ, ਪਰ ਹੁਣ ਤਾਂ ਮੱਕੀ ਲੱਗੀ ਹੋਈ ਹੈਗੀ। ਇਹ ਵੀ ਸਾਹਮਣੇ ਚਰੀ ਆ ਕਿ ਮੱਕੀ ਖੜੀ ਆ। ਇਹ ਵੀ ਸਾਡੇ ਖੇਤ ਦੇ ਨਾਲ ਹੀ ਖੇਤ ਵਾ। ਇਹ ਦੇਖੋ, ਮੋਟਰ ਲੱਗੀ ਹੋਈ ਆ। ਸਾਹਮਣੇ ਆਪਣਾ ਅਸਲੀ ਘਰ ਦਿਸਦਾ ਤੁਹਾਨੂੰ ਇਹਦੇ ਵਿੱਚ ਦੀ ਨਾ? ਅਸਲੀ ਘਰ ਤੁਹਾਨੂੰ ਮੈਂ ਦਿਖਾਵਾਂ। ਅਸਲੀ ਘਰ, ਅਸਲੀ ਜਿੰਨੇ ਮਰਜ਼ੀ ਮਹਿਲ ਮਨਾਰੇ ਪਾ ਲਓ, ਆਖਰ ਤਾਂ ਇਸ ਘਰ ਦੇ ਵਿੱਚ ਆ ਕੇ ਆਪਾਂ ਨੂੰ ਵਿਸ਼ਰਾਮ ਮਿਲਦਾ, ਜਿੱਥੇ ਨਾ ਕੋਈ ਬੁਲਾਉਂਦਾ, ਨਾ ਕੋਈ ਕਹੇ ਰੋਟੀ ਦਿਓ, ਨਾ ਕੋਈ ਉੱਠ ਕੇ ਕੰਮ ਕਰੋ, ਹਨਾ? ਇਹ ਆਪਣੀ ਸਦਾ ਦੀ ਨੀਂਦ ਸੌਣ ਵਾਲਾ ਘਰ ਵਾ। ਇਹ ਸਾਡੇ ਘਰ ਦੇ 2 ਕਿੱਲੇ ਪਿੱਛੇ ਹੀ ਆ। ਤਾਂ ਮੈਂ ਕਹਿੰਦੀ ਹੁੰਦੀ ਹਾਂ, ਜ਼ਿਆਦਾ ਦੂਰ ਨਹੀਂ ਜਾਣ ਦੀ ਜ਼ਰੂਰਤ, ਜਦੋਂ ਮੈਨੂੰ ਕੁਛ ਹੋ ਗਿਆ ਤਾਂ ਤੁਸੀਂ ਇੱਥੋਂ ਤੋਂ ਹੀ ਲੈ ਕੇ ਜਾਓਗੇ। ਇਹ ਹੈ ਦੇ ਫਰਕ ਨਾਲ ਹੀ ਸਾਡੇ ਘਰ ਦੇ ਪਿਛਾੜੀ ਆ। ਪਹਿਲਾਂ ਪਹਿਲਾਂ ਮੈਨੂੰ ਬਹੁਤ ਲੱਗਦਾ ਹੁੰਦਾ ਸੀ ਕਿ ਮੜੀਆਂ, ਪਰ ਹੁਣ ਨਹੀਂ ਮੈਨੂੰ ਲੱਗਦਾ ਕਿ ਆਖਰ ਤਾਂ ਇੱਥੇ ਹੀ ਆਉਣਾ ਆਪਾਂ ਨੇ, ਹਨਾ? ਕਿੰਨਾ ਕੁ ਚਿਰ ਆਪਾਂ ਸੰਸਾਰ ਦੇ ਵਿੱਚ ਰਹਿਣਾ, ਜਿੰਨਾ ਲਿਖਿਆ ਓਨਾ ਭੋਗ ਕੇ ਆਪਾਂ ਚੱਲ ਜਾਣਾ ਵਾ। ਤੇ ਮੈਂ ਫਿਰ ਤੁਹਾਨੂੰ ਦਿਖਾਵਾਂਗੀ ਹੋਰ ਬਲੌਗ। ਇੱਥੇ ਆ ਕੇ ਟਾਈਮ ਹੀ ਨਹੀਂ ਲੱਗ ਰਿਹਾ, ਕੰਮ ਬਹੁਤ ਜ਼ਿਆਦਾ ਵਾ। ਮੈਨੂੰ ਐਂ ਹੁੰਦਾ ਕਿ ਇਹ ਕੰਮ ਕਰੋ, ਬਲੌਗ ਬਾਅਦ ਚ ਬਣਦੇ ਰਹਿਣਗੇ। ਲੋਕ ਦੇਖੋ ਧੁੱਪੇ ਹੀ ਤੁਰੇ ਫਿਰਦੇ ਆ ਮੋਟਰਸਾਈਕਲ ਤੇ, ਪਰ ਇਹ ਸਾਡੇ ਸਾਹਮਣੇ ਨੇ ਦਰਖਤ, ਨਿੰਮਾਂ ਵਗੈਰਾ ਦਰਖਤ ਕਾਫੀ ਆ। ਮੇਰਾ ਜੀ ਕਰਦਾ ਮੰਜਾ ਡਾਹ ਕੇ ਪੈ ਜਾ, ਪਰ ਸੜਕ ਨਾਲ ਦੀ ਲੱਗਦੀ ਆ, ਤਾਂ ਇਸ ਕਰਕੇ ਆਪਾਂ ਨਹੀਂ ਬਹਿੰਦੇ ਜ਼ਿਆਦਾ ਇੱਥੇ। ਨਾਲੇ ਇਹ ਹੁੰਦਾ ਕਿਸੇ ਨੇ ਲੁੱਟ ਲਿਆ ਬਾਹਰ ਬਾਹਰ ਆਪਾਂ ਨੂੰ ਤਾਂ ਆਪਾਂ ਦੇਖਦੇ ਰਹਿ ਜਾਂਗੇ। ਪਰ ਆਹ ਦਰਖਤਾਂ ਥੱਲੇ, ਡਿੱਗ ਥੱਲੇ ਬੜਾ ਜੀ ਕਰਦਾ ਮੇਰਾ ਬਹਿ ਜਾ, ਪਰ ਘਰ ਦਾ ਕੰਮ ਬੜਾ ਪਿਆ ਵਾ, ਬੈਠ ਨਹੀਂ ਹੁੰਦਾ। ਤੇ ਤੁਸੀਂ ਦੱਸਿਓ ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਿਆ। ਸਬਸਕ੍ਰਾਈਬ ਕਰਿਆ ਕਰੋ ਜ਼ਰੂਰ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਕਿਉਂਕਿ ਹਰ ਇੱਕ ਨੂੰ ਜ਼ਰੂਰਤ ਹੁੰਦੀ ਆ। ਪਰ ਮੈਂ ਤੁਹਾਨੂੰ ਇਸ ਬਲੌਗ ਦੇ ਜ਼ਰੀਏ ਦੱਸਦੀ ਹਾਂ, ਮੈਂ 2-4 ਦਿਨ ਮੈਥੋਂ ਵੇਖ ਹੀ ਨਹੀਂ ਹੋ ਰਿਹਾ। ਮੈਂ ਆਪਣਾ ਲਾਈਵ ਵੀ ਦੂਸਰੇ ਚੈਨਲ ਤੇ ਲਾ ਕੇ ਛੱਡ ਦਿੰਨੀ ਆ, ਤਾਂ ਟਾਈਮ ਇਸ ਲਈ ਨਹੀਂ ਲੱਗ ਰਿਹਾ ਕਿ ਘਰ ਦਾ ਕੰਮ ਬਹੁਤ ਜ਼ਿਆਦਾ ਹੈ, ਹਨਾ? ਕੱਲ੍ਹ ਤੋਂ ਸੱਚ ਪੁੱਛਦੇ ਮੈਂ ਨਹਾਤੀ ਬੜਾ ਲੇਟ ਸੀਗੀ, ਤਾਂ ਸਿਰ ਵਾਹੁਣ ਵਾਲਾ ਤਾਂ ਮੈਨੂੰ ਟਾਈਮ ਨਹੀਂ ਮਿਲਦਾ ਸੀ। ਇਹ ਡਿੱਗੀ ਚੱਲਦੀ ਆ, ਮੈਂ ਇਹਦੇ ਵਿੱਚ ਬਹੁਤ ਨਹਾਉਂਦੀ ਹੁੰਦੀ। ਜਦ ਮੇਰੇ ਨਣਦਾਂ ਦੇ ਬੱਚਿਆਂ ਨੇ ਆਉਣਾ, ਦਿਓਰਾਂ ਦੇ ਬੱਚਿਆਂ ਨੇ ਸ਼ਾਮ ਨੂੰ ਆਉਣਾ, ਤਾਂ ਅਸੀਂ ਸਾਰਿਆਂ ਨੇ ਡਿੱਗੀ 'ਚ ਨਹਾਉਣਾ। ਤੇ ਮੈਨੂੰ ਸਾਰਿਆਂ ਨੇ ਕਹਿਣਾ, ਤੂੰ ਬੱਚਿਆਂ ਵਰਗੀ ਬਣ ਕੇ ਬਹਿ ਜਾਂਦੀ। ਤੇ ਮੈਂ ਕਹਿਣਾ, ਕੋਈ ਗੱਲ ਨਹੀਂ, ਬੱਚਿਆਂ ਨਾਲ ਵੀ ਕੌਣ ਮਸਤੀਆਂ ਕਰੇ, ਹਨਾ? ਬੱਚਿਆਂ ਨਾਲ ਮਸਤੀ ਕਰਨਾ ਚੰਗਾ ਲੱਗਦਾ ਸੀ। ਹੁਣ ਤਾਂ ਬੱਚੇ ਹੀ ਹੈ ਨੇ, ਸਾਰੇ ਆਪੋ ਆਪਣੇ ਜਗ੍ਹਾ ਤੇ ਬਾਹਰ ਨੂੰ ਤੁਰ ਗਏ ਆ। ਇਹ ਦੇਖ ਲਓ। ਲਓ ਜੀ, ਆਪਾਂ ਆਪਣੇ ਘਰੇ ਮੋਟਰ ਤੇ ਆ ਗਏ, ਦੇਖ ਲਓ ਹਨਾ। ਡੱਬ ਵੱਡੇ ਵੱਡੇ ਭਰ ਕੇ ਦੋ ਆਪਾਂ ਲੱਗੇ ਭਿਉਂ ਕੇ ਰੱਖ ਰਹੇ ਸੀਗੇ। ਤਾਂ ਮੋਟਰ ਤੇ ਵੱਖਰਾ ਜਿਹਾ ਨਜ਼ਾਰਾ ਆ ਰਿਹਾ, ਮੈਨੂੰ ਤਾਂ ਬਹੁਤ ਚੰਗਾ ਲੱਗਿਆ। ਮੈਂ ਪਤਾ ਨਹੀਂ ਕਿੰਨੇ ਕੁ ਗੇੜੇ ਮੋਟਰ ਤੇ ਲਾ ਦਿੰਦੀ ਹਾਂ। ਮੇਰੇ ਘਰ ਦੇ ਮਗਰਲੇ ਪਾਸੇ ਹੀ ਮੋਟਰ ਆ ਗਈ, ਸਾਡੀ ਕੋਠੀ ਦੇ ਨਾਲ ਖੇਤਾਂ ਦੇ ਵਿੱਚ, ਤੇ ਬੜਾ ਚੰਗਾ ਲੱਗਦਾ। ਅੱਗੇ ਬੱਚਿਆਂ ਨੇ ਛੁੱਟੀਆਂ ਆਉਣਾ, ਮੇਰੇ ਦਿਓਰ ਜੇਠਾਂ ਸਾਰਿਆਂ ਦੇ ਨੇ, ਦਰਾਣੀਆਂ ਨਣਾਨਾਂ ਦਿਆਂ ਨੇ ਆ ਜਾਣਾ ਛੁੱਟੀਆਂ, ਤੇ ਆਰਾਮ ਨਾਲ ਅਸੀਂ ਇਹਦੇ ਡਿੱਗੀ ਦੇ ਵਿੱਚ ਨਹਾ ਲੈਣਾ, ਹਨਾ। ਹੁਣ ਤਾਂ ਸਾਰੇ ਬਾਹਰ ਚਲੇ ਗਏ, ਆਪਾਂ ਰਹਿ ਗਏ ਇੱਥੇ ਇਕੱਲੇ। ਇਹ ਸਾਡੇ ਖੇਤਾਂ ਦਾ ਵਾ, ਦੇਖ ਲਓ ਮਾਹੌਲ, ਤੁਹਾਨੂੰ ਕਿੱਦਾਂ ਚੰਗਾ ਲੱਗਦਾ ਵਾ।
ਤੇ ਮੈਨੂੰ ਤਾਂ ਬਹੁਤ ਚੰਗਾ ਲੱਗਦਾ। ਦੇਖ ਲਓ ਤੁਸੀਂ ਖੇਤਾਂ ਦੀ ਸੈਰ, ਸੈਰ ਸਪਾਟਾ ਖੇਤਾਂ ਦਾ। ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਵਾਚ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ ਨਾ। ਮੈਂ ਵੀ ਸੋਚਿਆ ਕਿ ਹਰ ਇੱਕ ਦੀ ਆਪਾਂ ਵੀਡੀਓ ਜਿਹਦੇ ਨਾਲ ਆਪਾਂ ਜ਼ਿਆਦਾ ਅਟੈਚ ਆ ਤੇ ਵੀਡੀਓ ਸ਼ੇਅਰ ਕਰੀਏ। ਜੇ ਆਪਾਂ 10 ਨੂੰ ਕੀਤੀ, ਚੱਲ ਚਾਰ ਜਾਣੇ ਦੇਖ ਲੈਣਗੇ ਤੇ ਇਹ ਵੀ ਬਹੁਤ ਵਧੀਆ ਗੱਲ ਹੁੰਦੀ ਹੈ ਨਾ। ਤੇ ਮੈਂ ਇੱਥੇ ਖੜ੍ਹੀ ਹਾਂ, ਮੈਂ ਆਪਣੇ ਹਸਬੈਂਡ ਨੂੰ ਉਂਗਲਾਂ ਕਰ ਰਹੀ ਹਾਂ ਕਿ ਬੰਦ ਕਰ ਦਿਓ, ਉਹ ਨਹੀਂ ਬੰਦ ਕਰ ਰਹੇ। ਉਹਨਾਂ ਨੂੰ ਵਿਚਾਰਿਆਂ ਨੇ ਕਦੇ ਵੀਡੀਓ ਬਣਾਈ ਨਹੀਂ ਸੀਗੀ, ਪਹਿਲੀ ਵਾਰ ਮੈਂ ਲਾਏ, ਉਹ ਇਸ ਕੰਮ 'ਚ ਪੈਂਦੇ ਨਹੀਂ ਹੁੰਦੇ। ਤੋ ਮੈਂ ਕਹਿ ਰਹੀ ਹਾਂ ਤੇ ਫਿਰ ਉਹਨਾਂ ਬੰਦ ਕੀਤੀ ਤੇ ਮੈਨੂੰ ਗੁੱਸਾ ਵੀ ਆ ਰਿਹਾ ਕਿ ਬੰਦ ਨਹੀਂ ਕਰ ਰਹੇ।